ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਮਹੱਤਵਪੂਰਨ ਵੀਡੀਓ ਹੈ। ਵਿਦਿਆਰਥੀ ਜਿਹੜੇ Canada ਦੇ ਵਿੱਚ ਫਾਈਲ ਲੌਜ ਕਰ ਚੁੱਕੇ ਨੇ ਜਾਂ ਕਰਨ ਵਾਲੇ ਨੇ, ਪਿਛਲੇ ਸਮੇਂ 'ਚ ਕਿਸ ਤਰ੍ਹਾਂ ਦੀਆਂ ਗਲਤੀਆਂ ਹੋਈਆਂ, ਹੁਣ ਕਿਹੜੀਆਂ ਗਲਤੀਆਂ ਤੋਂ ਬਚਣਾ ਹੈ। ਜਾਣੇ ਅਣਜਾਣੇ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਨੇ, ਇਹਨਾਂ ਤੋਂ ਬਚਣਾ ਹੈ। ਹੋਈਆਂ ਕਿਹੜੀਆਂ ਨੇ, ਉਹਦੀ ਵੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ ਜਗਪ੍ਰੀਤ ਸਿੰਘ, ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਦੇ ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ। ਇਸ ਵੀਡੀਓ ਦੇ ਵਿੱਚ ਤਮਾਮ ਗਲਤੀਆਂ ਸਾਡੇ ਨਾਲ ਸਾਂਝੀਆਂ ਕਰਨਗੇ ਤੇ ਉਹਨਾਂ ਦਾ ਸੋਲੂਸ਼ਨ ਦੇਣਗੇ। ਜਗਪ੍ਰੀਤ ਜੀ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਐਕਸਪਲੇਨ ਕਰੋ A to Z।
ਅੱਜ ਮੈਂ ਗੱਲ ਕਰੂੰਗਾ ਜੀ ਕੁਝ ਗਲਤੀਆਂ ਬਾਰੇ, ਮਿਸਟੇਕਸ ਬਾਰੇ, ਉਹ ਜਾਣੇ ਅਣਜਾਣੇ ਕੀਤੀਆਂ ਗਈਆਂ ਜਾਂ ਜੋ ਵੀ ਉਹਨਾਂ ਦਾ ਸਰਕਮਸਟੈਂਸਿਸ ਰਹੇ, ਜਿਨ੍ਹਾਂ ਸਟੂਡੈਂਟਸ ਨੇ Canada ਦੇ ਵਿੱਚ ਆਪਣੀਆਂ ਐਪਲੀਕੇਸ਼ਨਸ ਨੂੰ ਲੌਜ ਕਰਨਾ ਹੈ। ਨਵੇਂ Rules, ਨਵੇਂ ਅਪਡੇਟਸ ਕੀ ਕਹਿੰਦੇ ਨੇ, ਉਹਨਾਂ ਨੂੰ ਸਮਝਣਾ ਜ਼ਰੂਰੀ ਹੈ। ਸਿਰਫ ਔਰ ਸਿਰਫ ਫਾਈਲ ਲੌਜ ਕਰਨ ਦੀ ਕੋਸ਼ਿਸ਼ ਨਹੀਂ ਕਰੋ। ਸਭ ਤੋਂ ਵੱਡੀ ਗਲਤੀ ਕੀ ਹੋ ਰਹੀ ਹੈ ਕਿ ਅੱਜ ਦੇ Time ਦੇ ਵਿੱਚ ਤੁਸੀਂ ਜਿੱਥੇ Canada ਨੇ ਆਪਸ਼ਨ ਦਿੱਤਾ ਹੈ ਕਿ ਤੁਸੀਂ ਆਇਲਸ ਔਰ ਪੀਟੀਈ ਦੋਨੋਂ ਹੁਣ ਕੰਸੀਡਰ ਕੀਤੇ ਜਾਣਗੇ ਸੇਮ ਪਲੇਟਫਾਰਮ ਤੇ, ਤੁਸੀਂ 1 ਸਾਲ ਦੀ ਫੀਸ ਦੀ ਬਜਾਏ 6 ਮਹੀਨੇ ਦੀ ਫੀਸ ਦੇ ਸਕਦੇ ਹੋ ਔਰ ਤੁਸੀਂ ਬਿਨਾਂ GIC ਤੋਂ ਫਾਈਲ ਲਾ ਸਕਦੇ ਹੋ। ਸੋ ਇਹ ਰਿਕੁਆਇਰਮੈਂਟਸ ਜਿਹੜੀਆਂ ਨੇ, ਇਹ ਫਾਈਨੈਂਸ਼ੀਅਲੀ ਬਹੁਤ ਲੋ ਆ ਗਈਆਂ। ਕਿੱਥੇ ਸਾਲ ਦੀ ਫੀਸ ਦੇਣੀ ਸੀ 10 ਤੋਂ 12 ਲੱਖ, ਉਹ ਹੁਣ 5 ਤੋਂ 6 ਲੱਖ ਚ ਆ ਗਈ। ਕਿੱਥੇ ਸਟੂਡੈਂਟ 13, 13.5 ਲੱਖ ਰੁਪਈਆ ਟ੍ਰਾਂਸਫਰ ਕਰਦਾ ਸੀ GIC ਦੇ ਫਾਰਮੈਟ, ਉਹ ਹੁਣ ਤੁਸੀਂ ਇਕੱਲੇ ਫੰਡ ਸ਼ੋਅ ਕਰਕੇ ਲਾ ਦਿਓ। ਸੋ ਸਟੂਡੈਂਟ ਸਮਝ ਰਿਹਾ ਜੀ ਹੁਣ ਤਾਂ ਮੇਰਾ ਜਿਹੜਾ Canada ਜਾਣ ਦਾ ਸੁਪਨਾ ਹੈ, ਉਹ ਸਿਰਫ 8-10 ਲੱਖ ਚ ਪੂਰਾ ਹੋ ਜਾਊਗਾ, ਇਸ ਤੋਂ ਘੱਟ ਬਜਟ 'ਚ ਵੀ ਹੋ ਜਾਊਗਾ, ਜਿਹੜੇ ਜਿਹੜੇ ਪ੍ਰੋਗਰਾਮ ਦੀ ਫੀਸ ਘੱਟ ਹੈ। ਬਟ ਗਲਤੀ ਕਿੱਥੇ ਹੋ ਰਹੀ ਹੈ ਕਿ ਇਹਨਾਂ ਚੀਜ਼ਾਂ ਨੂੰ ਕਵਰ ਕਰਨ ਲਈ ਜਾਂ ਇਹਨਾਂ ਰਿਕੁਆਇਰਮੈਂਟਸ ਨੂੰ ਮੀਟ ਕਰਨ ਲਈ ਸਟੂਡੈਂਟ ਆਪਣੇ ਅਕੈਡਮਿਕ ਪ੍ਰੋਫਾਈਲ ਦੇ ਨਾਲ ਕੰਪਰੋਮਾਈਜ਼ ਕਰ ਰਿਹਾ। ਉਹ ਲੋ ਪ੍ਰੋਫੀਸ਼ੀਐਂਸੀ ਵਾਲੇ, ਲੋ ਪ੍ਰੋਫੈਸ਼ਨਲ ਕ੍ਰੈਡੀਬਿਲਿਟੀ ਵਾਲੇ ਪ੍ਰੋਗਰਾਮਸ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਿਹਾ ਕਈ ਜਗ੍ਹਾ ਤੇ, ਕਈ ਜਗ੍ਹਾ ਤੇ ਉਹ ਆਪਣੀਆਂ ਰੈਲੇਵੈਂਸੀਜ਼ ਦੇ ਨਾਲ ਗਲਤ ਕਰ ਰਿਹਾ। ਸੋ ਤੁਸੀਂ ਜਦੋਂ ਵੀ ਪ੍ਰੋਗਰਾਮ ਸਿਲੈਕਟ ਕਰਨਾ ਹੈ, ਉਹਦੀ ਰੈਲੇਵੈਂਸੀ, ਉਹਦੀ ਅਪਗ੍ਰੇਡੇਸ਼ਨ, ਉਹਦਾ ਪ੍ਰੋਗਰੈਸ਼ਨ, ਪਲੱਸ ਜੋ ਤੁਹਾਡੇ ਆਇਲਸ ਜਾਂ ਪੀਟੀਈ ਦੇ ਸਕੋਰ ਨੇ, ਉਹ ਤੁਸੀਂ ਉਸ ਪ੍ਰੋਗਰਾਮ ਦੀ ਰਿਕੁਆਇਰਡ ਇੰਗਲਿਸ਼ ਪ੍ਰੋਫੀਸ਼ੀਐਂਸੀ ਨੂੰ ਮੀਟ ਕਰ ਰਹੇ ਹੋ, ਤਾਂ ਫਿਰ ਉਸ ਦੇ ਵਿੱਚ ਆ ਤੁਸੀਂ ਆਪਣੀ ਐਪਲੀਕੇਸ਼ਨ ਲਾਉਣੀ ਹੈ। ਫਿਰ ਬੇਸ਼ੱਕ ਤੁਸੀਂ ਕਿੰਨੀ ਫੀਸ ਪੇ ਕਰ ਰਹੇ ਹੋ, ਬਿਨਾਂ GIC ਤੋਂ ਫਾਈਲ ਲਾ ਰਹੇ ਹੋ, ਤਾਂ ਅੱਜ Canada ਕੀ ਚਾਹੁੰਦਾ ਹੈ ਕਿ ਜਿਹੜਾ ਸਟੂਡੈਂਟ Canada ਦੇ ਵਿੱਚ ਐਂਟਰ ਕਰੇ, ਉਹ ਉਹਨਾਂ ਪ੍ਰੋਗਰਾਮਸ ਦੇ ਵਿੱਚ ਐਂਟਰ ਕਰੇ ਜਿਨ੍ਹਾਂ ਦੀ ਲੌਂਗ ਟਰਮ ਡਿਮਾਂਡ ਹੈ, ਸ਼ਾਰਟੇਜ ਹੈ, High ਸਕਿਲਡ ਪ੍ਰੋਗਰਾਮਸ ਨੇ ਔਰ ਪਲੱਸ ਉਹ ਪ੍ਰੋਫੈਸ਼ਨਲੀ High ਪ੍ਰੋਗਰਾਮਸ ਨੇ, ਨਾ ਕਿ ਤੁਸੀਂ ਜਨਰਲ ਪ੍ਰੋਗਰਾਮਸ ਦੇ ਵਿੱਚ ਜਿੱਥੇ ਤੁਹਾਨੂੰ ਬਾਅਦ ਚ ਜੌਬਸ ਨੂੰ ਲੈ ਕੇ ਪ੍ਰੋਬਲਮ ਆਵੇ ਔਰ PR ਲੈਣ 'ਚ ਪ੍ਰੋਬਲਮ ਆਵੇ, ਉਹਨਾਂ ਪ੍ਰੋਗਰਾਮਸ ਦੇ ਵਿੱਚ ਐਂਟਰ ਕਰੋ। ਸੋ ਸਭ ਤੋਂ ਵੱਡੀ ਗੱਲ SOP।
ਜਦੋਂ ਤੱਕ SDS ਚੱਲ ਰਿਹਾ ਸੀ, SOP ਇੱਕ ਮੈਂਡੇਟ ਡਾਕੂਮੈਂਟ ਨਹੀਂ ਸੀਗਾ, ਬਟ ਹੁਣ ਆਉਣ ਵਾਲੇ ਸਮੇਂ ਦੇ ਵਿੱਚ SOP ਇੱਕ ਬਹੁਤ ਅਹਿਮ ਔਰ ਇੰਪੋਰਟੈਂਟ ਰੋਲ ਪਲੇ ਕਰੇਗਾ ਤੁਹਾਡੇ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਦੇ ਵਿੱਚ, ਜਿਹਦੇ ਵਿੱਚ ਤੁਸੀਂ ਆਪਣੇ academic backgrounds, English proficiency results, ਤੁਹਾਡਾ academic interest for the proposed program, ਉਹਦੀ ਐਕਸਪਲੇਨੇਸ਼ਨ ਦੇਣੀ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਪ੍ਰੋਗਰਾਮ ਦੀ ਡਿਸਕ੍ਰਿਪਸ਼ਨ, ਉਹਦੇ ਵਿੱਚ ਤੁਸੀਂ ਕੀ ਮੋਡਿਊਲਸ ਪੜ੍ਹੋਗੇ, ਉਹਨਾਂ ਮੋਡਿਊਲਸ ਤੋਂ ਬਾਅਦ ਤੁਸੀਂ ਕੀ ਸਕਿੱਲਸ ਗੇਨ ਕਰੋਗੇ ਔਰ ਪਲੱਸ ਉਹ ਸਕਿੱਲਸ ਪ੍ਰੋਫੈਸ਼ਨਲੀ ਕਿੱਥੇ ਐਡ ਹੋ ਸਕਦੀਆਂ ਨੇ, ਕਿਹੜੇ Job ਰੋਲਸ ਦੇ ਵਿੱਚ ਯੂਜ਼ ਹੋਣਗੀਆਂ ਔਰ ਉਹਨਾਂ ਦੀਆਂ ਪ੍ਰੋਫੈਸ਼ਨਲ ਕ੍ਰੈਡੀਬਿਲਿਟੀਜ਼ ਕੀ ਰਹਿਣਗੀਆਂ, ਇਹਨਾਂ ਚੀਜ਼ਾਂ ਦੇ ਉੱਤੇ ਵਰਕਆਊਟ ਜ਼ਰੂਰ ਕਰਨਾ ਹੈ ਆਪਣੀ SOP ਦੇ ਵਿੱਚ। ਸੋ Canada ਦੇ ਮਈ ਔਰ ਸਪਟੈਂਬਰ ਇਨਟੇਕ ਦੇ ਇਨਟੇਕਸ ਜਿਹੜੇ ਨੇ, ਉਹ ਬਿਲਕੁਲ ਓਪਨ ਨੇ। ਐਪਲੀਕੇਸ਼ਨ ਸਟੂਡੈਂਟ ਦੀਆਂ ਰੈਗੂਲਰ ਰਿਸੀਵ ਹੋ ਰਹੀਆਂ ਨੇ, ਪ੍ਰੋਸੀਡ ਕਰ ਰਹੇ ਨੇ। ਸਿਰਫ ਈਜ਼ੀ ਰਿਕੁਆਇਰਮੈਂਟਸ ਨੂੰ ਮੀਟ ਕਰਨ ਦੇ ਚੱਕਰ 'ਚ ਕੰਪਰੋਮਾਈਜ਼ ਨਾ ਕਰੋ, ਇਹ ਮੈਂ ਬਾਰ-ਬਾਰ ਕਹਿ ਰਿਹਾ। ਸੋ ਡਿਟੇਲ ਇਨਫੋਰਮੇਸ਼ਨ ਲਈ ਤੁਸੀਂ ਆ ਕੇ ਡਾਇਰੈਕਟਲੀ ਸਾਨੂੰ ਮਿਲ ਸਕਦੇ ਹੋ, ਟੀਮਸ ਨੂੰ ਮਿਲ ਸਕਦੇ ਹੋ। ਸੋ ਉਹਦੇ ਲਈ ਕਾਲ ਕਰੋ 9023890238 ਤੇ ਔਰ ਆਪਣੀ ਅਪਾਇੰਟਮੈਂਟ ਫਿਕਸ ਕਰੋ। Thank you.
ਬਹੁਤ ਬਹੁਤ ਧੰਨਵਾਦ। ਸੋ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਜਗਪ੍ਰੀਤ ਸਿੰਘ ਉਹਨਾਂ ਨੇ ਸਾਂਝੀ ਕੀਤੀ ਹੈ। 90238 90238, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ Canada ਦੇ ਵਿੱਚ ਫਾਈਲ ਲੌਜ ਕਰਨੀ ਹੈ ਮਈ ਇਨਟੇਕ ਜਾਂ ਸੈਪਟੈਂਬਰ ਇਨਟੇਕ, ਤਾਂ ਵੀ ਤੁਸੀਂ ਇਸੇ ਨੰਬਰ ਤੇ ਕਾਲ ਕਰਕੇ ਜਗਪ੍ਰੀਤ ਜੀ ਜਾਂ ਉਹਨਾਂ ਦੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ। ਪੂਰੀ ਕਲੈਰਿਟੀ, ਪੂਰੀ ਤਸੱਲੀ ਹੋਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਕੋਈ ਕਨਫਿਊਜ਼ਨ ਹੈ, ਕੋਈ ਸ਼ੱਕ ਸ਼ੁਬਾ ਹੈ, ਉਹਨੂੰ ਦੂਰ ਕਰੋ। ਬਹੁਤ ਧੰਨਵਾਦ।